ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਆਪਾਂ ਚੱਲੇ ਹਾਂ ਜੀ ਅੱਜ ਸ਼ਹਿਰ ਨੂੰ ਖੰਨੇ, ਤੇ ਆਪਾਂ ਚੱਲੇ ਹਾਂ ਜੀ ਅੱਜ ਸ਼ਹਿਰ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਸ਼ਹਿਰ ਜਾ ਕੇ ਆਪਾਂ ਕੀ ਲੈਣ ਚੱਲੇ ਹਾਂ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਖੰਨੇ ਜਾ ਕੇ ਤੇ ਦਿਖਾਵਾਂਗੇ ਤੁਹਾਨੂੰ ਆਪਾਂ ਕੀ ਲੈ ਕੇ ਆਏ ਹਾਂ। ਲਓ ਜੀ, ਪਹੁੰਚ ਗਏ ਆਪਾਂ ਖੰਨੇ। ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ। ਤੇ ਦੇਖੋ ਜੀ ਸ਼ਹਿਰ ਦੀਆਂ ਰੌਣਕਾਂ। ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ। ਮੂਹਰੇ ਆ ਗਿਆ ਟਰੱਕ, ਹੁਣ ਨਹੀਂ ਤੁਹਾਨੂੰ ਦਿਖਾਉਂਦੇ। ਪਹੁੰਚ ਗਏ ਹਾਂ ਜੀ ਆਪਾਂ ਸ਼ਹਿਰ ਦੇ ਵਿੱਚ। ਬਹੁਤ ਟ੍ਰੈਫਿਕ ਆ ਵੀ ਖੰਨੇ। ਦੇਖੋ ਜੀ, ਕੰਨਾਂ ਨੂੰ ਫੋਨ ਲਾ ਲਾ ਕੇ ਚਲਾਉਂਦੇ ਆ। ਕੰਨਾਂ ਨੂੰ ਫੋਨ ਲੱਗੇ ਹੁੰਦੇ ਆ ਤੇ ਸਕੂਟਰੀਆਂ ਦੇ ਉੱਪਰ, ਫਿਰ ਕਹਿੰਦੇ ਨੇ ਸਾਡੇ ਐਕਸੀਡੈਂਟ ਹੋ ਗਏ। ਦੇਖੋ ਜੀ, ਕਿਵੇਂ ਕੰਨ ਨੂੰ ਫੋਨ ਲਾਈ ਜਾਂਦਾ ਬੰਦਾ। ਦੇਖੋ, ਵੈਸੇ ਬਹੁਤ ਮਾੜੀ ਗੱਲ ਹੈ ਇਹ। ਕਦੇ ਵੀ ਖੜਾ ਕੇ ਸੁਣ ਲਓ ਜੇ ਸੁਣਨਾ।
ਗੱਲ ਹੀ ਜ਼ਿਆਦਾ ਸਕੂਟਰ ਤੇ ਬਹਿ ਕੇ ਆਉਂਦੀ।
ਹਾਂ, ਪਤਾ ਨਹੀਂ ਗੱਲ ਹੀ ਜ਼ਿਆਦਾ ਮੋਟਰਸਾਈਕਲ ਸਕੂਟਰ ਤੇ ਬਹਿ ਕੇ ਆਉਂਦੀ ਹੈ ਸਾਰਿਆਂ ਨੂੰ।
ਦੇਖੋ ਜੀ, ਘੋੜਾ ਗੱਡੀ। ਦੇਖੋ ਜੀ, ਮੀਂਹ ਕਿੰਨਾ, ਪਾਣੀ ਖੜਾ ਦੇਖੋ ਸ਼ਹਿਰ ਦੇ ਵਿੱਚ। ਕਿੰਨਾ ਬੁਰਾ ਹਾਲ ਹੈ ਨਾ, ਖੰਨੇ ਸ਼ਹਿਰ ਦਾ ਵੀ ਬੜਾ ਬੁਰਾ ਹਾਲ ਹੋ ਗਿਆ ਹੈ ਪੁਲ ਕਰਕੇ ਨਾ। ਖਮਾਣੋ ਵਧੀਆ ਉੱਪਰ ਉੱਪਰ ਜੀ, ਮਤਲਬ ਜਾਈ ਜਾਂਦੇ ਆ।
ਪਾਣੀ ਨਿਕਲਦਾ ਨਹੀਂ ਨਾ ਸਾਈਡਾਂ ਤੋਂ।
ਪਾਣੀ ਕਿਤੇ ਨਹੀਂ ਨਿਕਲਦਾ ਨਹੀਂ ਹੈਗਾ ਸਾਈਡਾਂ ਦੇ ਉੱਪਰੋਂ।
ਜਿਹੜੀਆਂ ਨਾਲੀਆਂ ਜਿਹੀਆਂ ਬਣਾਈਆਂ ਨੇ, ਉਹ ਪਹਿਲਾਂ ਹੀ ਭਰੀਆਂ ਖੜੀਆਂ ਨੇ।
ਲੋਕੀ ਕੂੜਾ ਹੀ ਬਹੁਤ ਸੁੱਟਦੇ ਨੇ। ਤੁਸੀਂ ਦੇਖੋ ਤੁਸੀਂ ਉਹਦੇ ਕਿੰਨਾ ਕੂੜਾ ਕੜਾ ਕਰਿਆ ਪਿਆ। ਕੂੜਾ ਹੀ ਬਹੁਤ ਹੈ। ਲਾਟਰੀ ਪਾ ਲਓ ਜੀ, ਜਿਹਨੇ ਲਾਟਰੀ ਪਾਉਣੀ ਆ। ਦੇਖੋ ਲਾਟਰੀ ਵਾਲਾ ਬਾਬਾ। ਦੇਖੋ ਜੀ, ਕੀ ਬੁਰਾ ਹਾਲ ਹੋਇਆ ਪਿਆ, ਬੜਾ ਬੁਰਾ ਹਾਲ ਹੋ ਗਿਆ। ਇੰਨਾ ਸੋਹਣਾ ਸ਼ਹਿਰ ਸੀ ਨਾ ਸਾਡਾ ਇਹ, ਬਹੁਤ ਸੋਹਣਾ ਸ਼ਹਿਰ ਸੀ। ਆ ਪੁਲ ਨੇ ਕੰਮ ਖਰਾਬ ਕਰਤਾ। ਜਿੱਦਣ ਆ ਪੁਲ ਬਣਿਆ। ਜਿੰਦੇ ਲੈ ਲਓ ਜੀ, ਜਿੰਦੇ ਚਾਬੀਆਂ ਵਾਲੇ। ਚੰਡੀਗੜ੍ਹ ਇੱਧਰ ਨੂੰ ਜਾਣਾ। ਚਲੋ ਜੀ, ਆਪਾਂ ਅੱਗੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ, ਅੱਗੇ ਚੱਲ ਕੇ ਦਿਖਾਉਂਦੇ ਆ ਜੀ ਆਪਾਂ ਕੀ ਲੈਣ ਆਏ ਆ, ਕੀ ਲੈ ਕੇ ਜਾਣਾ ਤੇ ਨਾਲੇ ਆਪਾਂ ਕੀ ਕਰਨ ਆਏ ਆ। ਬਸ ਕੰਮ ਤਾਂ ਥੋੜਾ ਜਿਹਾ ਹੀ ਹੈ, ਜ਼ਿਆਦਾ ਹੈ ਨਹੀਂਗਾ, ਤੇ ਕੁਝ ਲੈਣਾ ਹੀ ਆਪਾਂ ਨੇ। ਚਲੋ ਜੀ, ਮਿਲਦੇ ਆ ਅੱਗੇ ਜਾ ਕੇ ਤੁਹਾਨੂੰ ਵਿੱਚ ਬਾਜ਼ਾਰ ਦੇ। Civil hospital.
ਰਾਮਾ ਮਾਰਕੀਟ। ਲਓ ਜੀ, A1 dupatta house. ਉਹ ਜਿਹੜੇ ਆਹ ਸੀਗੇ ਆਪਣੇ, ਆਹ ਦੇਖੋ ਜੀ, ਇਦਾਂ ਦੇ ਨੇ। ਬਲੈਕ ਤਾਂ ਹੁਣ ਦੇਖ ਹੀ ਲਿਆ, ਆਹ ਕਲਰ ਦਿਖਾ ਦਿਓ ਬਸ।
ਚਲ ਆ ਜਾ।
ਬਸ, ਬਸ। ਬਾਕੀ ਉਹ ਦੂਸਰੇ ਵੀ ਨੇ ਹੈ ਨਾ ਵੈਲਵਟ ਵਾਲਾ, ਉਹ ਵੀ ਦਿਖਾ ਦਿਓ ਇੱਕ ਵੈਲਵਟ ਵਾਲਾ ਜਿਹੜਾ ਹੈ ਕੱਢ ਕੇ।
ਤੁਸੀਂ ਪਹਿਲੇ ਕੰਪਲੀਟ ਕਰੀ।
ਜਿਹੜਾ ਵੈਲਵਟ ਵਾਲਾ ਤੁਸੀਂ ਆਹ ਪਏ ਆ ਸਾਰੇ ਕਲਰ।
ਤੁਸੀਂ ਪਹਿਲੇ ਕੰਪਲੀਟ ਕਰੀ।
ਹਾਂ, ਫਰੋਜ਼ੀ ਹੈ, ਮਹਿਰੂਨ ਹੈ, ਹਨਾ, ਕਾਫੀ ਨੇ।
ਫੋਟੋ ਲੈ ਜਾਈਏ ਇਹਨਾਂ ਨੂੰ ਦੇ ਦਿਓ ਸਾਰੀਆਂ। ਇਹਨੂੰ ਸੈੱਟ ਵਾਈਜ਼ ਲਾ ਲਓ ਨਾ, ਸਾਰੀਆਂ ਇਕੱਠੀਆਂ ਫੋਟੋਆਂ ਭੇਜ ਦਿਓ।
ਇੱਦਾਂ ਲੈ ਹਾਂਜੀ ਮੈਮ।
ਇਹ ਏਦਾਂ, ਹਾਂ। ਰੰਗ ਇਹ। ਇਹਦੀ ਭੇਜ।
ਹਾਂਜੀ ਹਾਂਜੀ, ਇੱਥੇ।
ਇਹ ਰਿਵਰਸੀਬਲ ਹੈ, ਧਿਆਨ ਰੱਖਿਓ।
ਹਾਂਜੀ, ਅੱਛਾ, ਹਾਂ, ਠੀਕ।
ਜਿੱਧਰ ਮਰਜ਼ੀ, ਉਹ ਵੀ ਰਿਵਰਸੀਬਲ ਹੈ। ਮੈਚਿੰਗ ਕਰਨੀ ਹੈ।
ਸੀ A1 dupatta house ਹੈ, A1 dupatta house, ਇੱਥੋਂ ਲਏ ਆ। ਹਾਂਜੀ ਹਾਂਜੀ, ਪਹੁੰਚ ਗਏ ਹਾਂ ਜੀ ਡਰੈਕਲੀਨ ਵਾਲੀ ਦੁਕਾਨ ਤੇ। ਇੱਥੇ ਆਪਾਂ ਨੇ ਕੁਝ ਕੱਪੜੇ ਡਰੈਕਲੀਨ ਦੇਣੇ ਆ। ਕੁੜਤੇ ਪਜਾਮੇ। ਡਰੈਕਲੀਨ ਕਰਾਉਣੇ ਆ ਤੇ ਇੱਕ ਥੋੜਾ ਰਫੂ ਕਰਵਾਉਣਾ ਸੀਗਾ ਕਮੀਜ਼, ਉਹ ਰਫੂ ਕਰਵਾ ਰਹੇ ਆ। ਲਓ ਜੀ, ਆਪਾਂ ਤੋਂ ਸ਼ਾਪ ਤੇ ਨਾ ਵੀਡੀਓ ਨਹੀਂ ਬਣੀ ਹੈਗੀ, ਪਤਾ ਨਹੀਂ ਕਿਉਂ ਉਹ ਮਿਸ ਹੋ ਗਈ ਹੈ ਵੀਡੀਓ। ਤੇ ਆਹ ਸ਼ਾਲ ਹੈ ਜਿਹੜਾ ਆਪਾਂ ਲੈਣਾ ਸੀ ਊੜੇ ਆੜੇ ਵਾਲਾ, ਤੇ ਆਹ ਫਿਫਟੀਆਂ ਨੇ ਪੱਗਾਂ ਦੀਆਂ।
ਆਹ ਆਪਾਂ ਨੇ ਸ਼ਾਲ ਲੈਣਾ ਸੀਗਾ, ਜੋ ਆਪਾਂ ਨੂੰ ਸ਼ੂਟ ਲਈ ਚਾਹੀਦਾ ਸੀਗਾ। ਤੇ ਆਹ ਪੱਗਾਂ ਦੇ ਲਈ ਆਪਾਂ ਨੇ ਸੁੱਤੀਆਂ ਲਈਆਂ ਨੇ, ਅਲੱਗ-ਅਲੱਗ ਕਲਰਾਂ ਦੀਆਂ ਨੇ ਪਾਉਣ ਨੂੰ। ਉੱਥੇ ਪਤਾ ਨਹੀਂ ਕਿਉਂ ਵੀਡੀਓ ਬੰਦ ਹੋ ਗਈ, ਮੇਰੀ ਵੀਡੀਓ ਹੀ ਨਹੀਂ ਆਈ ਹੈਗੀ। ਚਲੋ ਜੀ, ਬਸ ਆਹੀ ਚੀਜ਼ਾਂ ਲੈਣ ਆਏ ਸੀ ਆਪਾਂ। ਦੱਸਿਓ ਜੀ ਵਧੀਆ। ਤੇ ਇੱਧਰ ਇਸ ਸਾਈਡ ਹੈ ਇੱਦਾਂ ਦਾ ਤੇ ਇਸ ਸਾਈਡ ਇੱਦਾਂ ਦਾ। ਪੱਖਾ ਚੱਲ ਗਿਆ। ਕਿੱਧਰ ਨੂੰ? ਚਲੋ।
ਆ ਲੈ ਲੈ ਬੜੇ ਬੇਰ ਲੈ ਲਓ ਬੇਰ।
ਚਲੋ ਜੀ, ਬੈਠੀ ਹੈ ਗੱਡੀ ਵਿੱਚ, ਚੱਲੀ ਆਪਣੇ ਘਰ ਨੂੰ। ਗਰਮੀ ਬਹੁਤ ਆ ਬਾਹਰ ਤਾਂ। ਦੇਖ ਲਓ ਜੀ ਪਾਰਕਿੰਗ ਖੰਨਾ ਸ਼ਹਿਰ ਦੀ, ਖੰਨਾ ਸ਼ਹਿਰ ਦੀ ਪਾਰਕਿੰਗ ਹੈ ਇਹ। ਕੱਢ ਲਈਏ ਜੀ ਆਪਣੀ ਗੱਡੀ। ਗਰਮੀ ਬਹੁਤ ਹੈ ਜੀ। ਮੀਂਹ ਵੀ ਪਈ ਜਾਂਦੇ ਆ ਮੌਸਮ, ਪਰ ਪਤਾ ਨਹੀਂ ਕਿਉਂ ਗਰਮੀ ਬਹੁਤ ਲੱਗਦੀ ਆ। ਲਓ ਜੀ, ਆਪਣੇ ਹੋ ਗਏ ਸਾਰੇ ਕੰਮ ਜਿਹੜੇ ਆਪਾਂ ਕਰਨ ਆਏ ਸੀ ਜ਼ਰੂਰੀ ਜ਼ਰੂਰੀ।
Please fasten your seatbelt.
ਹਾਂਜੀ ਹਾਂਜੀ, ਲਗਾਉਂਦੇ ਆ ਜੀ, ਲਗਾਉਂਦੇ ਆ। ਸੀਟ ਬੈਲਟ ਤਾਂ ਜ਼ਰੂਰੀ ਹੈ ਲਗਾਉਣੀ।
Please fasten your seatbelt.
ਲਗਾ ਲਈ ਜੀ, ਲਗਾ ਲਈ। ਚਲੋ ਜੀ, ਲਗਾ ਲਈਏ ਸੀਟ ਬੈਲਟ ਆਪਾਂ ਨੇ। ਚੱਲੀਏ ਹੁਣ ਆਪਣੇ ਘਰ ਨੂੰ। ਬਾਹਰ ਗਰਮੀ ਬਹੁਤ ਹੈ, ਬਹੁਤ ਜ਼ਿਆਦਾ ਗਰਮੀ ਹੈ। ਭੀੜ ਬਹੁਤ ਹੈ।
ਜੁੱਤੀਆਂ ਦੀ ਕਾਫੀ ਦੁਕਾਨਾਂ ਨੇ ਨਾ।
ਕਿੰਨਾ ਵਧੀਆ ਹੈ ਨਾ। ਹਾਂ, ਸਾਰੀ ਜੁੱਤੀਆਂ ਦੀ ਮਾਰਕੀਟ ਹੈ ਇੱਥੇ। ਆਮ ਸਿੰਪਲ ਸਿੰਪਲ ਜਿਹੀਆਂ ਨੇ ਜਾਣੀ। ਬਾਹਲੀ ਤਾਂ ਵਧੀਆ ਤਾਂ ਮੰਗੇ ਤੋਂ ਹੀ ਮਿਲਦੀ ਹੈ, ਜੇ ਵਧੀਆ ਪਾਉਣੇ ਵਾਲੀ, ਚੱਲਣੇ ਵਾਲੀ ਲੈਣੀ ਹੈ ਕਿਸੇ ਨੇ, ਉਹ ਤਾਂ ਫਿਰ ਮੰਗੇ ਤੋਂ ਹੀ ਮਿਲਦੀਆਂ ਨੇ। ਚਲੋ ਡੇਲੀ ਯੂਜ਼ ਨੂੰ ਸਾਰੇ ਭੈਣ ਭਾਈਆਂ ਲਈ ਇਹ ਹੁੰਦਾ ਵੀ ਕਿਸੇ ਨੇ ਮਹਿੰਗੀ ਲੈਣੀ ਹੈ, ਸਾਰੇ ਤਰ੍ਹਾਂ ਦੀਆਂ ਦੁਨੀਆ ਨਾ, ਕਿਸੇ ਨੇ ਸਸਤੀ, ਕਿਸੇ ਨੇ ਮਹਿੰਗੀ, ਬਜਟ ਦੇ ਹਿਸਾਬ ਨਾਲ ਅਗਲਾ ਆਪਣੀ ਚੀਜ਼ ਲੈਂਦਾ। ਭੈਣ ਭਾਈ ਜਿੰਨਾ ਕੁ ਅਗਲੇ 'ਚ ਗੁੰਜਾਇਸ਼ ਆ, ਉਨੀ ਕੁ ਅਗਲਾ ਆਪਣੀ ਖਰੀਦਦਾਰੀ ਕਰ ਲੈਂਦਾ। ਲਓ ਜੀ, ਸਬਜ਼ੀ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ ਇੱਧਰ। ਪੁਲ ਨੇ ਕੰਮ ਖਰਾਬ ਕਰਤਾ, ਜੇ ਪੁਲ ਉੱਪਰ ਹੋ ਜਾਂਦਾ ਨਾ ਫਿਰ ਬੜਾ ਵਧੀਆ ਸ਼ਹਿਰ ਸੀਗਾ ਇਹ। ਪੁਲ ਨੇ ਸਾਰਾ ਕੰਮ ਖਰਾਬ ਕਰਿਆ ਪਿਆ। ਤਾਂ ਕਾਫੀ ਸ਼ੋਰੂਮ ਬਣ ਗਏ ਨੇ ਇੱਥੇ। ਉਹ ਆਪਣਾ ਕਲਗੀਧਰ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਉਂਦੇ ਹਾਂ, ਦਰਸ਼ਨ ਕਰਾਉਂਦੇ ਹਾਂ ਜੀ। ਖੰਨੇ ਵਾਲੇ ਕਲਗੀਧਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ ਜੀ ਸਾਰੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਜੀ। ਦੇਖੋ ਜੀ, ਇੱਥੋਂ ਸਾਰੇ ਕਿਤੇ ਨੂੰ ਜਾ ਸਕਦੇ ਆ, ਦੋਰਾਹਾ, ਸਮਰਾਲਾ, ਨਵਾਂ ਸ਼ਹਿਰ।